ਆਮ ਆਦਮੀ ਪਾਰਟੀ ਦੀ ਸਰਕਾਰ ਵੀ ਨਸ਼ੇ ਦੇ ਖਿਲਾਫ ਬਣੀ ਸੀ, ਪਰ ਸਰਕਾਰ ਬਣਨ ਤੋਂ ਬਾਅਦ ਤੁਹਾਡੇ ਸਾਹਮਣੇ ਨਸ਼ੇ ਦੇ ਕੀ ਹਾਲਾਤ ਨੇ, ਤੁਸੀਂ ਸਾਰੇ ਜਾਣਦੇ ਹੋ। ਘਰ ਘਰ ਨਸ਼ਾ ਪਹੁੰਚ ਗਿਆ ਤੇ ਰੋਜ਼ ਨੌਜਵਾਨ ਮਰ ਰਹੇ ਨੇ। ਹਰ ਗਲੀ ਦੇ ਮੋੜ ਤੇ ਠੇਕਾ ਖੋਲ੍ਹ ਦਿੱਤਾ ਗਿਆ ਔਰ ਠੇਕੇ ਪੂਰੀ ਰਾਤ ਖੁੱਲ੍ਹੇ ਰਹਿੰਦੇ ਨੇ, ਕੋਈ ਉਹਨਾਂ ਦੇ ਟਾਈਮਿੰਗ ਨਹੀਂ। ਸੋ ਜਿਹੜੇ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਚਲਾ ਕੇ ਜੇਤੂ ਹੋ ਕੇ ਆਏ ਸੀ, ਅੱਜ ਨਸ਼ਿਆਂ ਦਾ ਵਪਾਰ ਕਰ ਰਹੇ ਨੇ। ਔਰ ਸਭ ਤੋਂ ਵੱਡੀ ਜਿਹੜੀ ਉਹਨਾਂ ਨੇ ਮਾੜੀ ਗੱਲ ਕੀਤੀ, ਉਹ ਉਹਨਾਂ ਨੇ ਸਰੋਪਾ ਸਾਹਿਬ ਦੇ ਵਿੱਚ ਵਲੇਟ ਕੇ ਪੇਟੀ ਦਾਰੂ ਦੀ ਆਪਣੇ ਬਲਾਕ ਪ੍ਰਧਾਨ, ਜਿਹੜਾ ਕੋਈ ਮਹਾਵੀਰ ਨਾਂ ਦਾ ਵਿਅਕਤੀ ਹੈ, ਉਹਦੀ ਕਾਰ ਦੇ ਥੱਲੇ ਰੱਖ ਕੇ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜੀ ਆ ਅਕਾਲੀ ਵਰਤਾ ਰਹੇ ਨੇ।
ਵੀਰੇ, ਸ਼ਰਾਬ ਦੀ ਪੇਟੀ ਹੁਣੇ ਮੈਂ ਉੱਥੋਂ ਨਿਕਲ ਰਿਹਾ ਸੀਗਾ ਆਪਣੇ ਸੰਜੇ ਗਾਂਧੀ ਕਲੋਨੀ ਰੋਡ ਤੇ, ਜਿਹਦੇ ਵਿੱਚ <clears throat> ਮੈਂ ਦੇਖਿਆ ਕਿ ਪੰਜ ਬੰਦੇ ਪੂਰੀ ਇਸ ਟਰੱਕ ਦੇ ਵਿੱਚ ਲੱਦੇ ਹੋਏ ਸੀਗੇ ਜੀ। ਇਹਦੇ 'ਚ ਸ਼ਰਾਬ ਵੰਡ ਰਹੇ ਸੀਗੇ। ਜਦੋਂ ਮੈਂ ਆਇਆ, ਮੈਂ ਜਦੋਂ ਰੋਕਿਆ, ਉਹ ਪੰਜ ਬੰਦੇ ਅੰਦਰ ਨੂੰ ਵੜੇ ਜੀ।
ਅਸੀਂ ਸਪਸ਼ਟ ਕਰਦੇ ਹਾਂ ਵੀ ਅਸੀਂ ਨਾ ਤਾਂ ਦਾਰੂ ਵਰਤਾ ਕੇ ਕੋਈ ਵੋਟ ਲੈਣੀ ਹੈ ਤੇ ਨਾ ਸਾਡਾ ਇਹ ਸੁਭਾਅ। ਮਿਊਨਿਸਪਲ ਕਾਰਪੋਰੇਸ਼ਨ ਦੀਆਂ ਪੰਜਾਬ 'ਚ ਚੋਣਾਂ ਚੱਲ ਰਹੀਆਂ, ਆਪਾਂ ਸਾਰੇ ਜਾਣਦੇ ਹਾਂ। ਔਰ ਪੂਰੇ ਪੰਜਾਬ ਵਿੱਚੋਂ ਖਬਰਾਂ ਆ ਰਹੀਆਂ ਨੇ ਵੀ ਜਿਹੜੀ ਆਮ ਆਦਮੀ ਪਾਰਟੀ ਆ, ਇਹਨੂੰ ਕਿਤੇ ਵੀ ਵੋਟ ਨਹੀਂ ਪੈ ਰਹੀ। ਅੱਜ ਇਹ ਬਹੁਤ ਵੱਡੇ ਬੁਖਲਾਹਟ ਦੇ ਵਿੱਚ ਨੇ। ਪਹਿਲਾਂ ਤਾਂ ਇਲੈਕਸ਼ਨ ਕਰਾਉਣਾ ਨਹੀਂ ਚਾਹੁੰਦੇ ਸੀ। ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਦਖਲ ਦੇ ਨਾਲ ਇਲੈਕਸ਼ਨ ਹੋਣ ਜਾ ਰਹੀ ਹੈ। ਹੁਣ ਜਦੋਂ ਇਹਨੂੰ ਇਲੈਕਸ਼ਨ ਕਰਾਉਣੀ ਪੈ ਰਹੀ ਹੈ ਮਜਬੂਰੀ ਬਸ, ਤੇ ਹੁਣ ਸਾਰੇ ਪਾਸੇ ਇਹਨਾਂ ਦੇ ਉਮੀਦਵਾਰਾਂ ਨੂੰ ਕੋਈ ਸਮਰਥਨ ਨਹੀਂ ਮਿਲ ਰਿਹਾ। ਪਹਿਲਾਂ ਤਾਂ ਇਹਨਾਂ ਨੂੰ ਉਮੀਦਵਾਰ ਨਹੀਂ ਲੱਭੇ, ਉਮੀਦਵਾਰ ਇਧਰੋਂ ਉਧਰੋਂ ਫੜ ਕੇ ਪੂਰੇ ਕੀਤੇ, ਕਦੇ ਕਿਸ ਪਾਰਟੀ 'ਚ ਜਾ ਕੇ ਲੱਭਿਆ, ਕਦੇ ਕਿਤੋਂ ਲੱਭਿਆ। ਤੇ ਹੁਣ ਲੋਕ ਸਮਰਥਨ ਨਹੀਂ ਮਿਲ ਰਿਹਾ, ਤੇ ਜਦੋਂ ਲੋਕ ਸਮਰਥਨ ਨਹੀਂ ਮਿਲ ਰਿਹਾ ਤੇ ਹੁਣ ਇਹ ਬੁਖਲਾਹਟ ਦੇ ਵਿੱਚ ਆਏ ਹੋਏ ਨੇ, ਗੁੰਡਾਗਰਦੀ ਤੇ ਉਤਰੇ ਹੋਏ ਨੇ ਔਰ ਇਸ ਤਰ੍ਹਾਂ ਦੀਆਂ ਕੋਝੀਆਂ ਚਾਲਾਂ ਚੱਲ ਰਹੇ ਨੇ ਤੇ ਸਾਡੇ ਸਾਫ਼ ਛਵੀ ਦੇ ਜੇਤੂ ਉਮੀਦਵਾਰ ਨੇ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਸ਼ੁਰੂ ਤੋਂ ਲੈ ਕੇ ਨਸ਼ੇ ਦੇ ਖਿਲਾਫ ਹਾਂ। ਆਮ ਆਦਮੀ ਪਾਰਟੀ ਦੀ ਸਰਕਾਰ ਵੀ ਨਸ਼ੇ ਦੇ ਖਿਲਾਫ ਬਣੀ ਸੀ, ਪਰ ਸਰਕਾਰ ਬਣਨ ਤੋਂ ਬਾਅਦ ਤੁਹਾਡੇ ਸਾਹਮਣੇ ਨਸ਼ੇ ਦੇ ਕੀ ਹਾਲਾਤ ਨੇ, ਤੁਸੀਂ ਸਾਰੇ ਜਾਣਦੇ ਹੋ। ਘਰ ਘਰ ਨਸ਼ਾ ਪਹੁੰਚ ਗਿਆ ਤੇ ਰੋਜ਼ ਨੌਜਵਾਨ ਮਰ ਰਹੇ ਨੇ। ਹਰ ਗਲੀ ਦੇ ਮੋੜ ਤੇ ਠੇਕਾ ਖੋਲ੍ਹ ਦਿੱਤਾ ਗਿਆ ਔਰ ਠੇਕੇ ਪੂਰੀ ਰਾਤ ਖੁੱਲ੍ਹੇ ਰਹਿੰਦੇ ਨੇ, ਕੋਈ ਉਹਨਾਂ ਦੇ ਟਾਈਮਿੰਗ ਨਹੀਂ। ਸੋ ਜਿਹੜੇ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਚਲਾ ਕੇ ਜੇਤੂ ਹੋ ਕੇ ਆਏ ਸੀ, ਅੱਜ ਨਸ਼ਿਆਂ ਦਾ ਵਪਾਰ ਕਰ ਰਹੇ ਨੇ। ਆ ਚੱਲ ਰਹੀਆਂ ਇਲੈਕਸ਼ਨਾਂ 'ਚ ਕੱਲ੍ਹ ਰਾਤ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, 26 ਨੰਬਰ ਵਾਰਡ ਦੇ ਵਿੱਚ ਇਹਨਾਂ ਦਾ ਇੱਕ ਟਰੱਕ ਫੜਿਆ ਗਿਆ। ਉੱਥੇ ਦੇ ਜਿਹੜੇ ਕੌਂਸਲਰ ਲੜ ਰਹੇ ਇਲੈਕਸ਼ਨ, ਉਹ ਰਾਤ ਲਾਈਵ ਹੋਏ ਸੀ।
ਤੇ ਸਾਡੇ ਜਿਹੜੇ ਗੁਰਮੁਖ ਕੈਂਡੀਡੇਟ ਨੇ, ਇਹ ਉਹਨਾਂ ਤੇ ਐਲੀਗੇਸ਼ਨ ਲਾ ਕੇ, ਝੂਠਾ ਐਲੀਗੇਸ਼ਨ ਲਾ ਕੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਐਮਐਲਏ ਸਾਹਿਬ ਆਪ ਰਾਤ ਇੱਥੇ ਈਸਟ ਵਾਲੇ ਘੁੰਮਦੇ ਰਹੇ, ਪਲੈਨਿੰਗ ਕੀਤੀ ਔਰ ਸਭ ਤੋਂ ਵੱਡੀ ਜਿਹੜੀ ਉਹਨਾਂ ਨੇ ਮਾੜੀ ਗੱਲ ਕੀਤੀ, ਉਹ ਉਹਨਾਂ ਨੇ ਸਰੋਪਾ ਸਾਹਿਬ ਦੇ ਵਿੱਚ ਵਲੇਟ ਕੇ ਪੇਟੀ ਦਾਰੂ ਦੀ ਆਪਣੇ ਬਲਾਕ ਪ੍ਰਧਾਨ ਜਿਹੜਾ ਕੋਈ ਮਹਾਵੀਰ ਨਾਂ ਦਾ ਵਿਅਕਤੀ ਹੈ, ਉਹਦੀ ਕਾਰ ਦੇ ਥੱਲੇ ਰੱਖ ਕੇ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜੀ ਆ ਅਕਾਲੀ ਵਰਤਾ ਰਹੇ ਨੇ। ਅਸੀਂ ਸਪਸ਼ਟ ਕਰਦੇ ਹਾਂ ਵੀ ਅਸੀਂ ਨਾ ਤਾਂ ਦਾਰੂ ਵਰਤਾ ਕੇ ਕੋਈ ਵੋਟ ਲੈਣੀ ਹੈ ਤੇ ਨਾ ਸਾਡਾ ਇਹ ਸੁਭਾਅ, ਨਾ ਅਸੀਂ ਕਰਦੇ ਹਾਂ। ਅਸੀਂ ਸੇਵਾ ਦੇ ਭਾਵ ਨਾਲ ਵੋਟ ਮੰਗਦੇ ਹਾਂ। ਅਸੀਂ ਆਪਣੀ ਵੋਟ ਮੰਗਦੇ ਹਾਂ ਕੀਤੇ ਹੋਏ ਕੰਮਾਂ ਦੇ ਆਧਾਰ ਤੇ। ਜੋ ਪੰਜਾਬ ਨੂੰ, ਜੋ ਲੁਧਿਆਣੇ ਨੂੰ ਡਿਵੈਲਪ ਕੀਤਾ, ਅਸੀਂ ਉਹਦੇ ਤੇ ਵੋਟ ਮੰਗ ਰਹੇ ਹਾਂ ਆਪਣੀ। ਇਹ ਕਾਹਦੇ ਤੇ ਮੰਗ ਰਹੇ ਨੇ? ਇਹਨਾਂ ਨੇ ਕੀਤਾ ਕੀ ਹੈ ਜਿਸ ਕਰਕੇ ਲੋਕ ਇਹਨਾਂ ਨੂੰ ਵੋਟ ਪਾਉਣ? ਝੂਠ ਨਾਲ, ਝੂਠ ਬੋਲ ਬੋਲ ਕੇ, ਗੁੰਮਰਾਹ ਕਰ ਕਰਕੇ ਵੋਟਾਂ ਲਈਆਂ ਤੇ ਝੂਠ ਕੰਟੀਨਿਊ ਬੋਲ ਰਹੇ ਨੇ। ਮੈਂ ਅਕਸਰ ਕਹਿੰਦਾ ਵੀ ਇਹਨਾਂ ਦੀ ਝੂਠ ਦੀ ਦੁਕਾਨ ਜਿਹੜੀ ਉਹ ਬੰਦ ਕਰਾਉਣੀ ਆ ਆਪਾਂ ਪੰਜਾਬੀਆਂ ਨੂੰ, ਮੇਰੀ ਬੇਨਤੀ ਹੈ। ਸੋ ਜਿਹੜੀ ਇਹਨਾਂ ਨੇ ਰਾਤ ਹਰਕਤ ਕੀਤੀ ਆ, ਪਹਿਲੀ ਗੱਲ ਚਲੋ ਮੰਨ ਲਓ ਇੱਕ ਮਿੰਟ ਵਾਸਤੇ ਕਹਿੰਦੇ ਵੀ ਤੁਸੀਂ ਦਾਰੂ ਵੰਡਦੇ, ਸਾਡੇ ਬੰਦੇ ਦਾਰੂ ਵੰਡਦੇ। ਜੇ ਸਾਡੇ ਬੰਦੇ ਦਾਰੂ ਵੰਡਦੇ ਹੀ ਆ ਫਿਰ ਸਰੋਪੇ 'ਚ ਕਿਉਂ ਵਲੇਟਣਗੇ ਜੀ, ਦੱਸੋ ਮੈਨੂੰ? ਅਸੀਂ ਕਿਉਂ ਸਰੋਪੇ 'ਚ ਪੇਟੀ ਲੈ ਕੇ ਜਾਵਾਂਗੇ ਜੇ ਅਸੀਂ ਵੰਡ ਹੀ ਰਹੀ ਹੋਈਏ? ਸਾਨੂੰ ਨਹੀਂ ਪਤਾ ਵੀ ਸਰੋਪੇ ਦਾ ਕੀ ਸਤਿਕਾਰ ਆ ਤੇ ਕੀ ਸਰੋਪੇ ਦੀ ਅਹਿਮੀਅਤ ਆ, ਸਾਡੇ ਹਰ ਬੰਦੇ ਨੂੰ ਪਤਾ। ਸੋ ਇਹਨਾਂ ਨੇ ਜਿਹੜੀ ਕੋਝੀ ਤੇ ਮਾੜੀ ਗੱਲ ਕੀਤੀ, ਜਿਹੜਾ ਸਰੋਪਾ ਸਾਹਿਬ ਦੇ ਵਿੱਚ ਪੇਟੀ ਲਪੇਟ ਕੇ ਉੱਥੇ ਰੱਖ ਕੇ ਫੋਟੋ ਖਿੱਚ ਕੇ ਲਾਈਵ ਹੋ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਇਹ ਵੱਡਾ ਪਾਪ ਕੀਤਾ। ਔਰ ਮੈਂ ਇੱਕ ਵਾਰ ਹੋਰ ਕਹਿਣਾ, ਜਿਹੜਾ ਇਹਨਾਂ ਦਾ ਕੋਈ ਕੈਂਡੀਡੇਟ ਆ, ਕੋਈ ਅੰਕੁਰ ਗੁਲਾਟੀ ਨਾਂ ਦਾ, ਉਹਦਾ ਤੇ ਸਾਡੇ ਕੈਂਡੀਡੇਟ ਦਾ ਡੋਪ ਟੈਸਟ ਕਰਾਇਆ ਜਾਵੇ ਹੁਣੇ ਇਮੀਡੀਏਟਲੀ, ਤੇ ਪਤਾ ਲੱਗ ਜੂਗਾ ਵੀ ਕਿਹੜਾ ਕੈਂਡੀਡੇਟ ਨਸ਼ੇੜੀ ਆ, ਨਸ਼ੇ ਕਰਦਾ ਤੇ ਕਿਹੜਾ ਕੈਂਡੀਡੇਟ ਗੁਰਮੁਖ ਆ, ਸਾਫ ਸੁਥਰਾ ਵਾ। ਇੱਕ ਗੁਰਮੁਖ ਬੰਦੇ ਨੂੰ ਬਦਨਾਮ ਕਰਕੇ ਇਹ ਵੋਟ ਲੈਣ ਦੀ ਜਿਹੜੀ ਆ ਨੀਤੀ ਇਹਨਾਂ ਨੇ ਅਪਣਾਈ ਆ, ਇਹ ਬਹੁਤ ਜ਼ਿਆਦਾ ਘਿਨਾਉਣੀ ਗੱਲ ਆ। ਅਸੀਂ ਇਹਦੀ ਬਹੁਤ ਜ਼ਿਆਦਾ ਨਿੰਦਿਆ ਕਰਦੇ ਹਾਂ ਔਰ ਮੈਂ ਡਿਸਟ੍ਰਿਕਟ ਪ੍ਰਸ਼ਾਸਨ, ਖਾਸ ਕਰਕੇ ਪੁਲਿਸ ਨੂੰ ਇਹ ਬੇਨਤੀ ਕਰਦਾ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਇਹ ਮਾਹੌਲ ਖਰਾਬ ਕਰ ਰਹੇ ਨੇ। ਕੱਲ ਸੈਂਟਰਲ ਹਲਕੇ ਦੇ ਵਿੱਚ ਵੀ ਰਾਤ ਝਗੜੇ ਹੋਏ ਨੇ ਦਾਰੂ ਵੰਡਣ ਦੇ ਚੱਕਰ ਦੇ ਵਿੱਚ ਹੀ। 26 ਨੰਬਰ ਦੇ ਵਿੱਚ ਇਹਨਾਂ ਦੀ ਦਾਰੂ ਫੜੀ ਗਈ ਆ। ਸ਼ਰੇਆਮ ਦਾਰੂ ਵੰਡ ਰਹੇ ਨੇ, ਸ਼ਰੇਆਮ ਪੈਸਾ ਵੰਡ ਰਹੇ ਨੇ। ਇਹ ਇਸ ਤਰੀਕੇ ਨਾਲ ਵੋਟ ਦਾ, ਲੋਕਤੰਤਰ ਦਾ ਘਾਣ ਤੇ ਕਤਲ ਕਰ ਰਹੇ ਨੇ। ਆਮ ਲੋਕ ਇਹਨਾਂ ਨੂੰ ਵੋਟ ਪਾ ਕੇ ਰਾਜੀ ਨਹੀਂ, ਜਿਨ੍ਹਾਂ ਦੇ ਆਮ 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 ਗੱਲ ਕਰਕੇ ਬਣਾਈ ਸੀ ਸਰਕਾਰ। ਸੋ ਉਹ ਜਿਹੜੀ ਇਹਨਾਂ ਦੀ ਨਕਾਬ ਜਿਹੜਾ ਸੀ ਇਹਨਾਂ ਦਾ ਲਹਿ ਗਿਆ। ਨਾ ਤਾਂ ਕਿਸੇ ਆਮ ਬੰਦੇ ਨੂੰ ਟਿਕਟ ਦਿੱਤੀ ਆ, ਨਾ ਕੋਈ ਆਮ ਬੰਦਾ ਇਹਨਾਂ ਦੇ ਨਾਲ ਆ ਹੁਣ। ਸੋ ਇਸ ਕਰਕੇ ਇੱਕ ਜਿਹੜਾ ਬਹੁਤ ਵੱਡਾ ਇਹਨਾਂ ਨੇ ਪਾਪ ਕੀਤਾ, ਸਰੋਪਾ ਸਾਹਿਬ ਨੂੰ ਵਰਤਿਆ, ਮੈਂ ਸਮਝਦਾ ਵੀ ਇਹਨਾਂ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ। ਡਿਸਟ੍ਰਿਕਟ ਪ੍ਰਸ਼ਾਸਨ ਨੂੰ, ਖਾਸ ਕਰਕੇ ਪੁਲਿਸ ਨੂੰ ਮੇਰੀ ਬੇਨਤੀ ਆ ਵੀ ਜਿਹੜੀ ਇਹਨਾਂ ਨੇ ਘਿਨਾਉਣੀ ਕਾਰਵਾਈ ਕੀਤੀ ਆ, ਨਾ ਤਾਂ ਸਾਡਾ ਉੱਥੇ ਕੋਈ ਲੈਣ ਨਾ ਕੋਈ ਦੇਣ। ਇਹਨਾਂ ਦਾ ਜਿਹੜਾ ਕੋਈ ਮੰਡਲ ਬਲਾਕ ਪ੍ਰਧਾਨ ਆ ਮਹਾਂਵੀਰ, ਉਹਦੀ ਗੱਡੀ, ਉਹਦਾ ਦਫ਼ਤਰ, ਉੱਥੇ ਦਾਰੂ ਦੀ ਪੇਟੀ ਰੱਖ ਕੇ ਉੱਥੇ ਸਰੋਪਾ ਸਾਹਿਬ ਨੂੰ ਵਿੱਚ ਇਨਵੋਲਵ ਕਰਕੇ ਇਹਨਾਂ ਨੇ ਪਾਪ ਕੀਤਾ। ਇਹ ਪਾਪ ਦੀ ਲੋਕ ਵੀ ਸਜ਼ਾ ਦੇਣਗੇ, ਇਹ ਪਾਪ ਦੀ ਧਰਮ ਵੀ ਸਜ਼ਾ ਦੇਊਗਾ ਇਹਨਾਂ ਨੂੰ, ਇਹ ਪਾਪ ਦੀ ਕਾਨੂੰਨ ਨੂੰ ਵੀ ਸਜ਼ਾ ਦੇਣੀ ਚਾਹੀਦੀ ਆ, ਤਾਂ ਜੋ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਇਹਨਾਂ ਨੇ, ਉਹ ਇਹਨਾਂ ਦੇ ਲੋਕਾਂ ਦੇ ਮਨਾਂ ਨੂੰ ਸ਼ਾਂਤੀ ਮਿਲੇ। ਇਹ ਧਰਮੀ ਹੈ ਨਹੀਂ, ਮੈਂ ਪਹਿਲਾਂ ਵਾਰ-ਵਾਰ ਕਹਿੰਦਾ, ਨਾ ਤਾਂ ਇਹ ਸੰਵਿਧਾਨ ਦਾ ਸਤਿਕਾਰ ਕਰਨ, ਨਾ ਇਹ ਮਹਾਨ ਸ਼ਹੀਦਾਂ ਦਾ ਸਤਿਕਾਰ ਕਰਨ ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ ਆ, ਤੇ ਨਾ ਇਹ ਧਰਮ ਦਾ ਸਤਿਕਾਰ ਕਰਨ। ਸਾਰੀਆਂ ਪਾਰਟੀਆਂ ਨੇ ਲਿਖ ਕੇ ਦਿੱਤਾ ਸੀ ਇਹਨਾਂ ਨੂੰ ਵੀ ਆਹ ਸ਼ਹੀਦੀਆਂ ਦੇ ਦਿਨ ਨੇ, ਇਹਨਾਂ 'ਚ ਇਲੈਕਸ਼ਨ ਨਾ ਕਰਾਓ। ਉਹਦੇ ਬਾਵਜੂਦ ਇਹਨਾਂ ਨੇ ਇਲੈਕਸ਼ਨ ਦੀਆਂ ਡੇਟਾਂ ਡਿਕਲੇਅਰ ਕੀਤੀਆਂ ਤੇ ਇਲੈਕਸ਼ਨ ਕਰਾ ਰਹੇ ਨੇ। ਇਹ ਕਿੰਨੇ ਕੁ ਧਰਮੀ ਨੇ ਜੀ? ਇਹ ਸੰਵਿਧਾਨ ਨੂੰ ਕਿੰਨਾ ਕੁ ਮੰਨਦੇ ਆ? ਇਲੈਕਸ਼ਨ ਕਰਾਉਣਾ ਨਹੀਂ ਚਾਹੁੰਦੇ ਸੀ। ਤੇ ਜਿਨ੍ਹਾਂ ਸ਼ਹੀਦਾਂ ਦਾ, ਜਿਨ੍ਹਾਂ ਨੇ ਪਿੱਛੇ ਇਹਨਾਂ ਨੇ ਫੋਟੋਆਂ ਲਾਈਆਂ ਆਪਣੇ ਦਫ਼ਤਰਾਂ 'ਚ, ਉਹਨਾਂ ਸ਼ਹੀਦਾਂ ਦੀ ਕਿੰਨਾ ਕੁ ਸਤਿਕਾਰ ਕਰਦੇ ਆ? ਸੋ ਇਸ ਕਰਕੇ ਜਿਹੜਾ ਇਹਨਾਂ ਨੇ ਰਾਤ ਪਾਪ ਕਮਾਇਆ, ਮੈਂ ਸਾਰੇ ਵਾਰਡ ਨੰਬਰ 20 ਵਾਲੇ ਲੋਕਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੇ ਪਾਪ ਕਮਾਇਆ, ਇਹਨਾਂ ਦੇ ਪਾਪ ਨੂੰ ਦੇ ਜਿਹੜਾ ਨਕਾਬ ਬੇਨਕਾਬ ਕਰਕੇ ਇਹਨਾਂ ਦੇ ਬੰਦੇ ਦੀ ਜ਼ਮਾਨਤ ਜ਼ਬਤ ਕਰਾਈ ਜਾਵੇ, ਨਸ਼ੇੜੀ ਬੰਦੇ ਦੀ, ਜਿਹਦਾ ਡੋਪ ਟੈਸਟ ਕਰਾਇਆ ਜਾਵੇ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਕਿਵੇਂ ਧਰਮ ਦੀ ਬੇਅਦਬੀ ਕੀਤੀ ਜਾਂਦੀ ਆ, ਕਿਵੇਂ ਇੱਕ ਗੁਰਮੁਖ ਬੰਦੇ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾਂਦੀ ਆ, ਕਿਵੇਂ ਇਦਾਂ ਰਾਤ ਨੂੰ ਲਾਈਵ ਹੋ ਕੇ ਇੱਕ ਲੋਕਾਂ ਨੂੰ ਜਿਹੜਾ ਲੋਕਾਂ ਦੇ ਮਨਾਂ ਵਿੱਚ ਭਰਮ ਪੈਦਾ ਕੀਤਾ ਜਾਂਦਾ, ਕਿਉਂਕਿ ਇਹ ਭਰਮ ਪੈਦਾ ਕਰਕੇ ਆਏ ਸੀ ਪਹਿਲਾਂ। ਸੋ ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਜਿਹੜਾ ਸਾਡਾ ਡਿਸਟ੍ਰਿਕਟ ਪ੍ਰਸ਼ਾਸਨ ਇਲੈਕਸ਼ਨ ਕਰਾ ਰਿਹਾ, ਉਹ ਆਪਣੀ ਜਿਹੜੀ ਮੁਸਤੈਦੀ ਵਰਤਣ, ਆਪਣੀ ਜ਼ਿੰਮੇਵਾਰੀ ਨਿਭਾਉਣ, ਇਹਨਾਂ ਦੇ ਮਗਰ ਲਾ ਕੇ, ਕਿਉਂਕਿ ਇਹ ਲੋਕਤੰਤਰ ਦਾ ਕਤਲ ਨਾ ਕਰਨ, ਘਾਣ ਨਾ ਕਰਨ, ਔਰ ਪੁਲਿਸ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਿਭਾਵੇ, ਨਹੀਂ ਤਾਂ ਮਾਹੌਲ ਖਰਾਬ ਹੋਊਗਾ। ਔਰ ਪੂਰੇ ਲੁਧਿਆਣੇ ਦੇ ਵਿੱਚ ਅਮਨ ਸ਼ਾਂਤੀ ਦੇ ਨਾਲ ਇਲੈਕਸ਼ਨ ਕਰਾਉਣ ਲਈ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਆ। ਪੁਲਿਸ ਆਪਣੀ ਜ਼ਿੰਮੇਵਾਰੀ ਨਿਰਪੱਖਤਾ ਦੇ ਨਾਲ ਨਿਭਾਵੇ, ਪੱਖਪਾਤ ਨਾ ਕਰੇ, ਨਹੀਂ ਤਾਂ ਫਿਰ ਦੇਖੋ ਮਾਹੌਲ ਖਰਾਬ ਹੋਊਗਾ। ਅਸੀਂ ਲੋਕਤੰਤਰ 'ਚ ਵਿਸ਼ਵਾਸ ਰੱਖਦੇ ਹਾਂ, ਅਸੀਂ ਧਰਮ 'ਚ ਵਿਸ਼ਵਾਸ ਰੱਖਦੇ ਹਾਂ, ਸਾਨੂੰ ਲੋਕਾਂ ਤੇ ਭਰੋਸਾ, ਕਿਉਂਕਿ ਅਸੀਂ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗਦੇ ਹਾਂ। ਅਸੀਂ ਕੋਈ ਝੂਠ ਬੋਲ ਕੇ, ਕੋਈ ਲਾਲਚ ਦੇ ਕੇ, ਕੋਈ ਪਖੰਡ ਕਰਕੇ ਵੋਟ ਨਹੀਂ ਮੰਗਦੇ। ਇਹਨਾਂ ਨੂੰ ਪਖੰਡੀ ਗੱਲਾਂ ਕਰਨੀਆਂ ਆਉਂਦੀਆਂ ਨੇ, ਇਹ ਝੂਠ ਬੋਲਣਾ ਆਉਂਦਾ, ਇਹ ਜੋ ਮਰਜ਼ੀ ਕਰੀ ਜਾਣ, ਪਰ ਅਸੀਂ ਸਿਰਫ ਤੇ ਸਿਰਫ ਆਪਣੇ ਤੇ ਵਿਸ਼ਵਾਸ ਨਾਲ ਵੀ ਅਸੀਂ ਕੀਤੇ ਇਹ ਕੰਮ, ਅਸੀਂ ਉਹਨਾਂ ਕਰਕੇ ਵੋਟ ਮੰਗ ਰਹੇ ਹਾਂ। ਔਰ ਲੋਕਾਂ ਨੂੰ ਵੀ ਪਤਾ, ਲੁਧਿਆਣਵੀਆਂ ਨੂੰ ਵੀ ਪਤਾ ਵੀ ਕੰਮ ਕਿਹਨੇ ਕੀਤੇ ਨੇ, ਲੁਧਿਆਣਾ ਕਿਹਨੇ ਲਿਸ਼ਕਾਇਆ, ਕਿਹਨੇ ਚਮਕਾਇਆ, ਉਹਨਾਂ ਸਾਰਿਆਂ ਨੂੰ ਪਤਾ। ਪੰਜਾਬ ਕਿਹਨੇ ਚਮਕਾਇਆ, ਉਹ ਵੀ ਲੋਕਾਂ ਨੂੰ ਪਤਾ। ਇਸ ਕਰਕੇ ਮੈਂ ਪੰਜਾਬੀ ਵੀਰਾਂ ਨੂੰ, ਵੋਟਰ ਵੀਰਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਕੰਮ ਦੇ ਆਧਾਰ ਤੇ ਵੋਟ ਪਾਓ। ਇਹ ਜਿਹੜੇ ਲਾਲਚ ਦਿੰਦੇ ਨੇ, ਝੂਠੀਆਂ ਗਰੰਟੀਆਂ ਦਿੰਦੇ ਨੇ, ਝੂਠੇ ਫਾਰਮ ਭਰਦੇ ਨੇ, ਸਾਡੀਆਂ ਮਾਤਾਵਾਂ ਭੈਣਾਂ ਨੂੰ 1000 ਰੁਪਏ ਦਾ ਲਾਲਚ ਦੇ ਕੇ ਫਾਰਮ ਭਰ ਕੇ ਵੋਟਾਂ ਲੈ ਲਈਆਂ, ਕੈਪਟਨ ਨੇ ਨੌਕਰੀ ਦਾ ਲਾਲਚ ਦੇ ਕੇ ਵੋਟਾਂ ਲੈ ਲਈਆਂ, ਪਰ ਕੀਤਾ ਕੁਛ ਨਹੀਂ। 5 ਸਾਲ ਉਹਨੇ ਬਰਬਾਦ ਕੀਤੇ, 3 ਸਾਲ ਇਹਨਾਂ ਨੇ ਕਰਤੇ, 2 ਸਾਲ ਹਜੇ ਆਪਣੇ ਹੋਰ ਬਰਬਾਦ ਹੋਣੇ ਆ। ਸੋ ਇਹਨਾਂ ਬਰਬਾਦੀ ਨੂੰ ਰੋਕਣ ਦੀ ਖਾਤਰ ਇਹ ਪਹਿਲਾ ਸਟੈਪ ਜਿਹੜਾ ਆਪਾਂ ਕੱਲ੍ਹ ਨੂੰ ਪੱਟਣਾ, ਉਹ ਸਹੀ ਪੱਟਦੇ ਹੋਏ ਆਪਣੀਆਂ ਕੀਮਤੀ ਵੋਟਾਂ ਤੱਕੜੀ ਦੇ ਬਟਨ ਤੇ ਦਬਾ ਕੇ ਪਾਓ। ਇੱਥੇ 5 ਨੰਬਰ ਆ, ਕਿ ਜਿਹੜਾ ਵੀ ਨੰਬਰ ਜਿੱਥੇ ਵੀ ਹੋਵੇ ਉੱਥੇ ਉਹ ਤੱਕੜੀ ਦਾ ਬਟਨ ਖੋਜ ਕੇ ਲੱਭ ਕੇ ਉਹਨੂੰ ਵੋਟ ਪਾਓ। ਸਾਨੂੰ ਮੈਂ ਪਹਿਲਾਂ ਵਾਰ-ਵਾਰ ਕਹਿੰਦਾ ਵੀ ਸਾਨੂੰ ਤਜਰਬਾ ਹੈ ਲੁਧਿਆਣੇ ਬਾਰੇ, ਪੰਜਾਬ ਬਾਰੇ, ਵਿਜ਼ਨਰੀ ਲੀਡਰ ਨੇ ਸਾਡੇ ਕੋਲੇ ਜਿਨ੍ਹਾਂ ਨੂੰ ਬਹੁਤ ਕੰਮ ਕਰਨ ਦਾ ਜਜ਼ਬਾ ਵੀ ਔਰ ਕੀਤੇ ਵੀ ਨੇ। ਜੇ ਪੰਜਾਬ ਤੇ ਲੁਧਿਆਣੇ ਦੀ ਕਾਇਆ ਕਲਪ ਹੋਈ ਆ, ਉਹ ਸਾਡੇ ਵਿਜ਼ਨਰੀ ਆਗੂਆਂ ਦੇ ਕਰਕੇ ਹੋਈ ਆ। ਸੋ ਅਸੀਂ ਇਸ ਗੱਲ ਦਾ ਯਕੀਨ ਦਿਵਾਉਂਦੇ ਆ ਕਿ ਝੂਠੀਆਂ ਗਰੰਟੀਆਂ ਵਾਲਿਆਂ ਤੋਂ ਸਾਵਧਾਨ ਹੋ ਕੇ ਸੱਚ ਨੂੰ ਮੰਨਣ ਵਾਲੇ, ਸੱਚ ਤੇ ਪਹਿਰਾ ਦੇਣ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਦਾ ਸਾਥ ਦਿਓ। ਔਰ ਮੈਂ ਫੇਰ ਦੁਬਾਰਾ ਤੋਂ ਇਹ ਜਿਹੜਾ ਇਹਨਾਂ ਨੇ ਰਾਤ ਅਪਰਾਧ ਕੀਤਾ, ਜੋ ਬਹੁਤ ਵੱਡਾ ਧਾਰਮਿਕ ਅਪਰਾਧ ਆ, ਸਰੋਪਾ ਸਾਹਿਬ ਦੀ ਬੇਅਦਬੀ ਕੀਤੀ ਆ, ਉਹਦੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਤੇ ਇਹ ਜੋ ਇਹਨਾਂ ਨੇ ਪਾਪ ਕਮਾਇਆ ਉਹਦੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਡਾ ਜਿਹੜਾ ਨਾ ਅਸੀਂ ਦਾਰੂ ਵੰਡ ਰਹੇ ਹਾਂ, ਨਾ ਸਾਡਾ ਕੋਈ ਦਾਰੂ ਨਾਲ ਦੂਰ ਦਾ ਵੀ ਰਿਸ਼ਤਾ, ਅਸੀਂ ਆਪਣੇ ਕੰਮਾਂ ਦੇ ਬਿਹਾਫ ਤੇ ਵੋਟ ਮੰਗ ਰਹੇ ਹਾਂ। ਇਹ ਸਾਰੇ ਪੰਜਾਬੀਆਂ ਨੂੰ ਤੇ ਲੁਧਿਆਣਵੀਆਂ ਨੂੰ ਤੇ ਵਾਰਡ ਨੰਬਰ 20 ਦੇ ਸੰਗਤ ਨੂੰ ਮੇਰੀ ਬੇਨਤੀ ਹੈ।
ਢਿੱਲੋਂ ਸਾਹਿਬ, ਸਰੋਪਾ ਸਾਹਿਬ ਨੂੰ ਬਹੁਤ ਹੀ ਪਵਿੱਤਰ ਇੱਕ ਸਨਮਾਨਿਕ ਤੌਰ ਤੇ ਆਪਾਂ ਇਸਤੇਮਾਲ ਕਰਦੇ ਹਾਂ। ਉਸ ਦੇ ਵਿੱਚ ਇਹਨਾਂ ਨੇ ਇੱਕ ਨਸ਼ੇ ਨੂੰ ਲਪੇਟ ਕੇ ਇਸਤੇਮਾਲ ਕੀਤਾ। ਕਾਨੂੰਨੀ ਕਾਰਵਾਈ ਤੋਂ ਇਲਾਵਾ ਕੋਈ ਧਾਰਮਿਕ ਸੰਸਥਾ ਤੋਂ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਇਹਨਾਂ ਨੂੰ ਕੋਈ ਸਜ਼ਾ ਦੀ ਮੰਗ ਹੈ ਤੁਹਾਡੇ ਵੱਲੋਂ ਜੀ?
ਚਲੋ ਦੇਖੋ, ਇਹ ਵਿਚਾਰ ਕੀਤੀ ਜਾਊਗੀ, ਅਸੀਂ ਕੋਸ਼ਿਸ਼ ਇਹ ਵੀ ਕਰਾਂਗੇ ਕਿਉਂਕਿ ਬਹੁਤ ਵੱਡਾ ਅਪਰਾਧ ਆ। ਸਰੋਪਾ ਸਾਹਿਬ ਬਹੁਤ ਸਤਿਕਾਰ ਦੇ ਨਾਲ ਵਿਅਕਤੀ ਨੂੰ ਮਿਲਦਾ, ਸੇਵਾ ਦੀ ਜਿਹਨੇ ਕੀਤੀ ਹੋਵੇ ਬਹੁਤ ਵੱਡੀ ਉਹਨੂੰ ਮਿਲਦਾ, ਮਹਾਨ ਸੇਵਾ ਦਾ ਪ੍ਰਤੀਕ ਆ। ਉਹਦੀ ਇਹਨਾਂ ਨੇ ਬੇਅਦਬੀ ਕੀਤੀ ਆ, ਬੜੀ ਯੋਜਨਾਬੱਧ ਤਰੀਕੇ ਨਾਲ ਕੀਤੀ ਆ। ਬਹੁਤ ਵੱਡਾ ਪਾਪ ਕਮਾਇਆ ਇਸ ਐਮਐਲਏ ਨੇ ਤੇ ਉਹਦੇ ਸਾਰੇ ਫੀਲਿਆਂ ਨੇ। ਉਹਨਾਂ ਨੂੰ ਧਾਰਮਿਕ ਤੌਰ ਤੇ ਸਜ਼ਾ ਮਾਲਕ ਦਊਗਾ, ਪਰਮਾਤਮਾ ਦਊਗਾ। ਜਿਹੜਾ ਵੋਟ ਦੇ ਲਾਲਚ ਵਿੱਚ ਧਰਮ ਨੂੰ ਵਿੱਚ ਲੈ ਕੇ ਆਵੇ, ਧਰਮ ਸਾਡਾ ਸਭ ਤੋਂ ਪਹਿਲਾਂ, ਧਰਮ ਸਾਡਾ ਅਕੀਦਾ ਵਾ, ਅਸੀਂ ਉਹਦੇ ਅਨੁਸਾਰ ਚੱਲਦੇ ਹਾਂ, ਪਰ ਧਰਮ ਨੂੰ ਵੋਟ ਦੀ ਖਾਤਰ ਵਰਤ ਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾਉਣਾ ਇਹ ਬਹੁਤ ਵੱਡਾ ਪਾਪ ਆ, ਜਿਹਦੀ ਸਜ਼ਾ ਜਿਹਨੇ ਵੀ ਇਸ ਤਰ੍ਹਾਂ ਕੀਤਾ ਉਹਨੂੰ ਮਿਲੀ ਆ ਔਰ ਇਹਨਾਂ ਨੂੰ ਵੀ ਮਿਲੂਗੀ।
ਅੱਛਾ, ਇੱਕ ਦਾਅਵਾ ਕੀਤਾ ਜਾ ਰਿਹਾ ਹੈ ਜੀ ਕਾਨੂੰਨ ਲਾਅ ਐਂਡ ਆਰਡਰ the maintenance ਸਰਕਾਰ ਦਾਅਵੇ ਕਰਦੀ ਹੈ ਕਿ ਬੜੇ ਹੀ ਇਹਨਾਂ ਸਾਡੇ ਵੱਲੋਂ ਪੂਰੇ ਪੀਸਫੁਲੀ ਇੰਤਜ਼ਾਮ ਕੀਤੇ ਗਏ ਨੇ, ਪਰ ਦੇਖਣ 'ਚ ਆਇਆ ਕਿ ਥਾਣਿਆਂ ਦੇ ਉੱਪਰ ਸ਼ਰੇਆਮ ਮਾਮਲੇ ਹੋ ਰਹੇ ਨੇ। ਉਹਦੇ ਬਾਰੇ ਤੁਹਾਡਾ ਕਾਨੂੰਨ ਵਿਵਸਥਾ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਕਹਿ ਕੇ ਟਾਈਮ ਦੇ ਕੇ, ਦੱਸ ਕੇ, ਜਿਹੜਾ ਵੀ ਇਹ ਕੰਮ ਕਰ ਰਿਹਾ, ਦੱਸ ਕੇ ਕਰ ਰਿਹਾ ਵੀ ਅਸੀਂ ਤੁਹਾਡੇ ਥਾਣਿਆਂ ਤੇ ਹਮਲੇ ਕਰਨੇ ਆ ਤੇ ਹੋ ਰਹੇ ਨੇ। ਤੇ ਕਿੰਨੇ ਕੁ ਮੁਸਤੈਦ ਆ ਪੁਲਿਸ, ਇਹ ਤੁਹਾਡੇ ਸਾਹਮਣੇ ਆ। ਉਦੋਂ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲੀ, ਉਦੋਂ ਤਾਂ ਬੜੇ ਇਹਨਾਂ ਨੇ ਕਿ ਮੁਸਤੈਦੀ ਦੇ ਗੁਣ ਗਾਏ ਸਾਰਿਆਂ ਨੇ, ਭਗਵੰਤ ਮਾਨ ਨੇ ਵੀ, ਕੇਜਰੀਵਾਲ ਨੇ ਵੀ, ਸੀਪੀ ਨੇ ਵੀ, ਵੀ ਅਸੀਂ ਬੜੇ ਮੁਸਤੈਦ ਸੀ ਤਾਂ ਬਚ ਗਿਆ। ਤੇ ਹੁਣ ਇਹਨਾਂ ਦੀ ਮੁਸਤੈਦੀ ਕਿੱਥੇ ਗਈ? ਹਰ ਥਾਣੇ ਦੇ ਵਿੱਚ ਇਹਨਾਂ ਦੇ ਜਿਹੜੇ ਹਮਲੇ ਹੋ ਰਹੇ ਨੇ, ਜਿਨ੍ਹਾਂ ਨੂੰ ਇਹ ਟਾਇਰ ਫਟਣ ਦਾ ਨਾਂ ਦੇ ਕੇ ਉਹਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਸੋ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ। ਪੰਜਾਬ ਦਾ ਵਪਾਰ ਤਬਾਹ ਹੋ ਰਿਹਾ, ਪੰਜਾਬ ਦੇ ਲੋਕ ਸਹਿਮ ਵਿੱਚ ਨੇ, ਭੈ ਵਿੱਚ ਨੇ, ਡਰ ਵਿੱਚ ਨੇ। ਹਰ ਪ੍ਰਾਣੀ ਨੂੰ ਇਹ ਲੱਗਦਾ ਵੀ ਅਸੀਂ ਜਦੋਂ ਘਰੋਂ ਬਾਹਰ ਜਾਵਾਂਗੇ ਵਾਪਸ ਆਉਣਾ ਜਾਂ ਨਹੀਂ ਆਉਣਾ, ਔਰ ਘਰ 'ਚ ਬੈਠੀਆਂ ਸੁਆਣੀਆਂ।